ਤੁਸੀਂ Chakde T V ਦੇਖ ਰਹੇ ਹੋ, ਮੈਂ ਹਾਂ ਗੁਰਵਿੰਦਰ ਸਿੰਘ। ਹਿੱਟ ਐਂਡ ਰਨ ਕਾਨੂੰਨ ਦੇ ਵਿੱਚ ਹੋਏ ਸੰਸ਼ੋਧਨ ਨੂੰ ਲੈ ਕੇ ਇੱਕ ਪਾਸੇ ਜਿੱਥੇ ਪੂਰਾ ਦੇਸ਼ ਸੜਕਾਂ ਦੇ ਉੱਤੇ ਆ ਗਿਆ, ਜਿੰਨੇ ਵੀ ਡਰਾਈਵਰ ਸੀਗੇ ਉਹਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਸੀ, ਟਰਾਂਸਪੋਰਟ ਦੀਆਂ ਵੱਖੋ ਵੱਖਰੀਆਂ ਯੂਨੀਅਨਾਂ ਸੜਕਾਂ ਦੇ ਉੱਤੇ ਉਤਰ ਆਈਆਂ ਸੀਗੀਆਂ, ਬਕਾਇਦਾ ਤੌਰ ਤੇ ਚੱਕਾ ਜਾਮ ਕਰ ਦਿੱਤਾ ਗਿਆ ਸੀਗਾ। ਤਿੰਨ ਦਿਨ ਦੀ ਹੜਤਾਲ ਨੂੰ ਦੇਖਦੇ ਹੋਏ ਜੋ ਮੰਤਰੀ ਦੇ ਵੱਲੋਂ ਸਟੇਟਮੈਂਟ ਦਿੱਤੀ ਗਈ, ਉਸ ਸਟੇਟਮੈਂਟ ਨੇ ਹੁਣ ਇੱਕ ਨਵਾਂ ਵਿਵਾਦ ਛੇੜ ਦਿੱਤਾ ਹੈ। ਦਰਅਸਲ ਵੀਕੇ ਸਿੰਘ ਜਿਹੜੇ ਕਿ ਮਿਨਿਸਟਰ ਨੇ, ਉਹਨਾਂ ਕੋਲ ਮਿਨਿਸਟਰੀ ਹੈ, ਮਿਨਿਸਟਰੀ ਆਫ ਰੋਡ ਟਰਾਂਸਪੋਰਟ ਤੇ ਹਾਈਵੇ ਦੀ ਉਹਨਾਂ ਕੋਲ ਕਹਿ ਸਕਦੇ ਵਿਭਾਗ ਹੈ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਕਾਨੂੰਨ ਜਿਹੜਾ ਹੈ ਉਹ ਆਮ ਲੋਕਾਂ ਦੇ ਹਿੱਤ ਵਿੱਚ ਹੈ, ਆਮ ਲੋਕਾਂ ਨੂੰ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ। ਉਹਨਾਂ ਨੇ ਕਿਹਾ ਕਿ ਇਸ ਕਾਨੂੰਨ ਦੇ ਆਉਣ ਦੇ ਨਾਲ ਸਤਰਕ ਹੋ ਜਾਣਗੇ ਜਿੰਨੇ ਵੀ ਡਰਾਈਵਰ ਨੇ, ਜੋ ਡਰਾਈਵਰ ਐਕਸੀਡੈਂਟ ਕਰਕੇ ਭੱਜ ਜਾਂਦੇ ਸੀਗੇ ਮੌਕੇ ਤੋਂ, ਘੱਟ ਤੋਂ ਘੱਟ ਉਸ ਚੀਜ਼ ਨੂੰ ਠੱਲ ਪਵੇਗੀ। ਉਹਨਾਂ ਵੱਲੋਂ ਕਿਹਾ ਗਿਆ ਕਿ ਲੋਕਾਂ ਨੂੰ ਮਾਰਦੇ ਥੋੜੀ ਤੁਸੀਂ ਚਲੇ ਜਾਓਗੇ, ਜਿਸ ਤਰੀਕੇ ਨਾਲ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਇਹਦਾ ਮਤਲਬ ਤੇ ਹੈ ਕਿ ਤੁਸੀਂ ਸੜਕ ਤੇ ਲੋਕਾਂ ਨੂੰ ਰੌਂਦੇ ਹੋਏ ਚਲੇ ਜਾਓਗੇ। ਉਹਨਾਂ ਨਾਲ ਹੀ ਮੀਡੀਆ ਨੂੰ ਕਿਹਾ ਕਿ ਮੀਡੀਆ ਇਹਨਾਂ ਨੂੰ ਸਮਝਾਵੇ ਇਹਨਾਂ ਕਾਨੂੰਨਾਂ ਦੇ ਬਾਰੇ।